ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ, ਤੇ ਬਰਗਾੜੀ ਦੇ ਵਿੱਚੋਂ ਬੁਰਜ ਹਰੀਕੇ ਵਾਲੀ ਜਿਹੜੀ ਸੜਕ ਹੈ ਉਹਦੇ ਉੱਤੇ ਇੱਕ ਘਰ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ, ਪਰ ਪਸ਼ੂਆਂ ਦੀ ਸੰਭਾਲ ਚੰਗੀ ਹੈ। ਜਿਵੇਂ ਤੁਸੀਂ ਇਹ ਵਹਿੜ ਦੇਖ ਰਹੇ ਹੋ, ਛੋਟੀ ਉਮਰ ਦੀ ਵਹਿੜ, ਫੁੱਲ ਹਾਈਟ, ਫੁੱਲ ਉੱਚੀ ਲੰਬੀ, ਸੋਹਣੀ ਤਿਆਰ ਹੁੰਦੀ ਆਉਂਦੀ ਹੈ, ਪਰ ਦਿਨ ਹਜੇ ਲਊਗੀ। ਡਿਟੇਲ ਆਪਾਂ ਬਾਈ ਜੀ ਹੋਰਾਂ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂਗੀ ਇਹ ਵਹਿੜ, ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ ਹੈ। ਆ ਕੇ ਤੁਸੀਂ ਦੇਖਿਓ, ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਇਹਦੇ ਬਾਰੇ ਜਿਹੜੀ ਜਾਣਕਾਰੀ ਲਵਾਂਗੇ ਦੱਸੋ, ਉਸ ਭਰਾ ਤੋਂ ਜਾਣਕਾਰੀ ਲਵਾਂਗੇ ਜਿਹਦੇ ਘਰੋਂ ਇਹ ਵਹਿੜ ਵੱਛੀ ਜਿਹੜੀ ਬਾਈ ਨੇ ਦਿੱਤੀ ਸੀਗੀ, ਕਿਉਂਕਿ ਇਹਦੀ ਗਾਂ, ਇਹਦੀ ਮਾਂ ਜਿਹੜੀ ਉਸ ਵੀਰ ਕੋਲ ਸੀ, ਤੇ ਉਹੀ ਬਾਈ ਆਪਾਂ ਨੂੰ ਜਾਣਕਾਰੀ ਦੇਣਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰੇਸ਼ਮ ਸਿੰਘ ਜੀ।
ਰੇਸ਼ਮ ਬਾਈ, ਅੱਜ ਆਪਾਂ ਜਿਹੜੇ ਘਰੋਂ ਵੀਡੀਓ ਬਣਾ ਰਹੇ ਹਾਂ, ਇਹ ਵਹਿੜ ਵੱਛੀ ਤੁਸੀਂ ਦਿੱਤੀ ਸੀ ਇਹਨਾਂ ਨੂੰ?
ਹਾਂਜੀ ਹਾਂਜੀ ਬਾਈ, ਅਸੀਂ ਦਿੱਤੀ ਸੀਗੀ ਆ।
ਅੱਛਾ, ਇਹਦੀ ਮਾਂ ਦੁੱਧ ਕਿੰਨਾ ਕੁ ਦੇ ਦਿੰਦੀ ਸੀਗੀ?
ਇਹ ਚੌਂਤੀ ਚਾਰ ਸੌ ਦਾ ਸਰਕਾਰੀ ਚਵਾਈ ਹੋਈ ਵੀ ਸੀ।
ਇਸ ਦੀ ਮਾਂ ਦੀ ਚੌਂਤੀ ਚਾਰ ਸੌ ਦੀ ਸਰਕਾਰੀ ਚੁਆਈ ਹੋਈ ਸੀ।
ਹਾਂ, ਅਠੱਤੀ ਕਿਲੋ ਦੁੱਧ ਚੋਂਦੇ ਰਹੇ ਆਪਾਂ ਜੀ।
ਠੀਕ ਹੈ। ਅੱਛਾ ਬਾਈ, ਵੈਸੇ ਜਿਹੜੀ ਇਹ ਵਹਿੜ ਇਹ ਪਹਿਲਾ ਸੂਆ ਸੂ ਰਹੀ ਹੈ?
ਪਹਿਲਾ ਸੂਆ ਸੂ ਰਹੀ ਆ, ਦੋ- ਦੋਂਦੀ ਆ ਜੀ।
ਦੋ ਦੰਦ ਉਹ ਤਾਂ ਆਪਾਂ ਵੇਖੇ ਹੋਏ ਆ, ਕਨਫਰਮ ਹੈ।
ਹਾਂਜੀ।
ਦਿਨ ਕਿੰਨੀ ਤਰੀਕ ਨੂੰ ਪੂਰੇ ਹੋ ਜਾਣਗੇ?
ਇਹਦੇ ਜੀ ਸਮਝ ਲਓ ਵੀ ਤੇਰਾਂ ਨੂੰ ਨੌ ਮਹੀਨੇ ਪੂਰੇ ਹੋਏ ਨੇ ਜੀ।
ਤੇਰਾਂ ਵਿਸਾਖ ਨੂੰ।
ਹਾਂਜੀ ਹਾਂਜੀ ਹਾਂਜੀ
ਅੱਜ ਦੋ ਵਿਸਾਖ ਹੋ ਗਿਆ ਮੈਨੂੰ ਲੱਗਦਾ, ਹਜੇ ਗਿਆਰਾਂ ਦਿਨ ਬਾਕੀ ਹੈ। ਇਹ ਥੋੜੀ ਫਿਰ ਕੱਚੀ ਵਿਕਾਊ ਕਰਤੀ ਬਾਈ।
ਹਾਂਜੀ ਹਾਂਜੀ। ਉਹ ਬਾਈ ਨੇ ਕਬੈਨ ਤੇ ਜਾਣਾ ਜੀ। ਹਾਂਜੀ ਹਾਂਜੀ, ਉਹ ਕਬੈਨ ਤੇ ਲੱਗਿਆ ਵਾ।
ਅੱਛਾ, ਕਮੈਨ ਤੇ ਜਾਣਾ, ਠੀਕ ਹੈ।
ਹਾਂਜੀ।
ਅੱਛਾ ਬਾਈ, ਇਹਦਾ ਪਤਾ ਹੈ ਕਿਹੜੇ ਬੁੱਲ ਦੀ ਹੈ ਜਿਹੜੀ ਇਹ ਵੈੜ ਹੈ ਜਾਂ ਨਹੀਂ ਧਿਆਨ ਚ ਤੁਹਾਨੂੰ ਇਹ?
ਇਹ ਨਹੀਂ ਧਿਆਨ 'ਚ ਜੀ, ਇਹਦੇ ਸੀਮਨ ਲੱਗਿਆ ਵਾ ਦੂਜਾ ਜਰਸੀ ਦਾ ਜੀ।
ਤੇ ਇਹਦੀ
ਚੰਗਾ।
ਇਹਦੇ ਜਰਸੀ ਦਾ ਸੀਮਨ ਲੱਗਾ।
ਹਾਂਜੀ।
ਠੀਕ ਹੈ। ਕੀ ਰੇਟ ਕਰਦੇ ਹੋ ਇਹਦਾ ਬਾਈ?
ਰੇਟ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰਦੇ ਜੀ।
ਠੀਕ ਹੈ।
ਹਾਂਜੀ।
ਦੋਸਤੋ ਤੋਰ ਕੇ ਦਿਖਾਉਣੇ ਆ, ਵਾਕਈ ਚੰਗੇ ਕੱਦ ਕਾਠ ਦੀ ਵਹਿੜ ਹੈ। ਚੌਂਤੀ ਕਿਲੋ ਚਾਰ ਸੌ ਗ੍ਰਾਮ ਬਾਈ ਕਹਿੰਦਾ ਵੀ ਇਹਦੀ ਮਾਂ ਦੀ ਲਾਈਵ ਮਿਲਕਿੰਗ, ਸੌਰੀ ਸਰਕਾਰੀ ਚਵਾਈ ਕਰਵਾਤੀ ਸੀ ਵੀਰ ਨੇ, ਵੈਸੇ ਅਠੱਤੀ ਕਿਲੋ ਦੁੱਧ ਦਿੰਦੀ ਰਹੀ ਹੈ। ਵਹਿੜ ਵੱਡੇ ਕੱਦ ਕਾਠ ਦੀ ਹੈ, ਹਵਾਨੇ ਦੀ ਬਣਤਰ ਬੜੀ ਚੰਗੀ ਹੈ, ਤੇ ਜਿੱਦਾਂ ਬਾਈ ਨੇ ਆਪਦੇ ਕਹਿ ਲਓ ਵੀ ਮਿਹਨਤ ਮਜ਼ਦੂਰੀ ਕਰਕੇ ਇਹਨੂੰ ਸੰਭਾਲਿਆ, ਉਹ ਵੀ ਚੰਗਾ ਸੰਭਾਲਿਆ। ਹਾਲਾਂਕਿ ਹੋਰ ਵੱਧ ਵਧੀਆ ਸੰਭਾਲੀ ਜਾ ਸਕਦੀ ਹੈ, ਥੋੜਾ ਹੋਰ ਰਾਸ਼ਨ ਚੰਗਾ ਪਾ ਕੇ, ਪਰ ਆਪਦੀ ਪਹੁੰਚ ਮੁਤਾਬਕ ਇਹਨਾਂ ਨੇ ਬਹੁਤ ਸੋਹਣੀ ਸੰਭਾਲੀ ਹੈ। ਆਰਡਰ ਕੱਟ ਵਾਲਾ ਹਵਾਨੇ ਦੇ ਵਿੱਚ ਤੁਸੀਂ ਕੱਟ ਦੇਖੋਗੇ ਕਾਫੀ ਚੰਗਾ ਹੈ। ਇੱਕ ਲੱਖ ਵੀਹ ਹਜ਼ਾਰ ਰੇਟ, ਬਰੀਡਿੰਗ ਤੇ ਕੰਮ ਕਰਨ ਵਾਲੀ ਵਹਿੜ ਹੈ, ਰਿਕਾਰਡ ਚੰਗਾ ਹੈ। ਹਾਈਟ ਲੈਂਥ ਦੇਖ ਲਓ ਤੇ ਕਨਫਰਮ ਦੋ ਦੰਦ, ਦੰਦ ਮੈਂ ਦੇਖੇ ਹੋਏ ਆ, ਸਿੰਗ ਦਾਗੇ ਹੋਏ ਆ, ਪਰ ਇਸ ਤਰ੍ਹਾਂ ਕਈ ਵਾਰ ਫੋਟਾਂ ਜਿਹੀਆਂ ਉੱਤੇ ਦਿਸਣ ਲੱਗ ਜਾਂਦੀਆਂ। ਬਾਈ ਫੇਰ ਇੱਕ ਵਾਰ ਉਧਰ ਸਿੱਧੀ ਲੈ ਜਾਇਓ। ਅਗਾੜੀ ਚੰਗੀ ਆ, ਪਛਾਣ ਨੂੰ ਹਵਾਨਾ ਚੰਗਾ, ਥਣ ਮੋਟੇ ਆ, ਹੱਥੀਂ ਚੁਆਈ ਵਾਲੇ ਨਿਕਲਣਗੇ। ਢਾਂਚਾ ਤੁਸੀਂ ਵਹਿੜ ਦਾ ਦੇਖੋ, ਤੁਹਾਨੂੰ ਪਸੰਦ ਆਊਗੀ। ਸੋ ਜਿਹਨੂੰ ਜਚੇ ਦੱਸੋ ਤਾਂ ਥੋੜੀ ਹੋਰ ਤੋਰਿਓ ਜੀ, ਉਹੀ ਭਰਾ ਕਾਲ ਕਰਿਓ, ਕਿਉਂਕਿ ਬਾਈ ਨੇ ਉਸ ਤੋਂ ਬਾਅਦ ਚ ਵਹਿੜ ਵੇਚ ਕੇ ਕੰਬਾਈਨ, ਆਪਾਂ ਨੂੰ ਪਤਾ ਹਾੜੀ ਦਾ ਸੀਜ਼ਨ ਸ਼ੁਰੂ ਹੈ, ਉਹਦੇ ਤੇ ਜਾਣਾ। ਇੱਧਰ ਨੂੰ ਲਿਆਓ। ਸੋ ਜਿਹਨੂੰ ਜੱਚਦੀ ਹੈ ਵਹਿੜ ਖਰੀਦ ਸਕਦੇ ਹੋ ਤੁਸੀਂ। ਚੰਗਾ ਸੋਹਣਾ ਹਵਾਨਾ ਬਣਾਊਗੀ, ਹਾਈਟ ਲੈਂਥ ਫੁੱਲ ਹੈ, ਉੱਚੀ ਲੰਬੀ ਪੂਰੀ ਹੈ।
ਪਹਿਲੇ ਸੂਏ 'ਚ ਹੀ ਦੋਸਤੋ ਚੰਗਾ ਦੁੱਧ ਦੇਣਾ, ਇਹ ਇਦਾਂ ਦਾ ਇਹਦਾ ਢਾਂਚਾ ਹੈ। ਤੋ ਇੱਕ ਹੀ ਨਗ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣਾ ਸੀਗਾ ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰ ਲਿਓ ਜੀ। ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।